ਹਾਂਜੀ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਤੇ 24 ਨੰਬਰ ਵਾਰਡ ਹੈ ਉਥੇ ਬਾਇ ਇਲੈਕਸ਼ਨ ਹੈ ਉਸਦੇ ਜਿਹੜੇ ਕੈਂਡੀਡੇਟ ਹੈ ਸੁਤਨਾਮ ਸਿੰਘ ਅ ਜਿਹੜੇ ਇਲੈਕਸ਼ਨ ਚ ਖੜੇ ਹੋ ਉਹਨਾਂ ਵੱਲੋਂ ਕੰਪਲੇਂਟ ਪਾਈ ਗਈ ਹੈ ਕਿ ਦੂਸਰੇ ਜਿਹੜੇ ਕੈਂਡੀਡੇਟ ਹੈ ਸ਼੍ਰੀ ਬਲਵਿੰਦਰ ਸਿੰਘ ਉਹਨਾਂ ਦੇ ਖਿਲਾਫ ਕੰਪਲੇਂਟ ਪਾਈ ਹੈ ਬਲਵਿੰਦਰ ਸਿੰਘ ਦੇ ਖਿਲਾਫ ਹੈ ਕੰਪਲੇਂਟ ਇਹ ਕਿ ਉਹਨਾਂ ਦਾ ਉਹ ਜੋ ਕੰਪਲੇਂਟ ਆਸੀ ਉਹ ਨੇ ਵੈਰੀਫਾਈ ਕਰ ਰਹੇ ਤੇ ਜੋ ਵੀ ਨਿਯਮ ਅਨੁਸਾਰ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ ਕੋਈ ਦੱਸਿਆ ਗਿਆ ਜੀ ਕੰਪਲੇਂਟ ਕਿਸ ਸੰਬੰਧ ਵਿੱਚ ਪਾਈ ਗਈ ਕੰਪਲੇਂਟ ਇਹਨਾਂ ਨੇ ਇਹ ਕੀਤੀ ਹੈ ਕਿ ਬਲਵਿੰਦਰ ਸਿੰਘ ਨੇ ਗਲਤ ਤੱਥ ਪੇਸ਼ ਕੀਤੇ ਆਪਣੇ ਮਕਾਨ ਦੇ ਸੰਬੰਧੀ ਤੇ ਉਹ ਤੱਥਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੰਪਲੇਂਟ ਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮਕਾਨ ਦਾ 15 ਲਗਲੇ ਚ ਜਦਕਿ ਇਹਨੇ ਲਈ ਬਿਰਖਾਸ ਦਿੱਤੀ ਬਲਵਿੰਦਰ ਸਿੰਘ ਨੇ ਉਹ ਚ ਉਹਨੇ ਪੰਜ ਮਗਲੇ ਲਿਖਿਆ ਤੇ ਧੱਤ ਗਲਤ ਪੇਸ਼ ਕਰਕੇ ਗਲਤ ਤਰੀਕੇ ਨਾਲ ਐਨਓਸੀ ਲਿਆ ਕਿ ਕਾਰਵਾਈ ਹੋ ਸਕਦੀ ਹੈ ਅਸੀਂ ਪਹਿਲਾਂ ਤਾਂ ਇਹ ਵੀ ਪਰਖਾਲ ਕਰ ਰਹੇ ਹਾਂ ਕਿ ਵਾਕਈ ਬਲਵਿੰਦਰ ਸਿੰਘ ਦੇ ਉੱਪਰ ਜਿਹੜੇ ਦੋਸ਼ ਲੱਗੇ ਉਹ ਸਹੀ ਹੈ ਜਾਂ ਨਹੀਂ ਤੇ ਔਰ ਸਾਡੇ ਸਟਾਫ ਵੱਲੋਂ ਰੀਪੋਰਟ ਕੀਤੀ ਔਰ ਕਿਵੇਂ ਕੀਤੀ ਉਹ ਸਾਰੇ ਤੱਥ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਵੀ ਨਿਯਮਾਂ ਅਨੁਸਾਰ ਸਾਹਮਣੇ ਗੱਲ ਆਏਗੀ ਤੇ ਉਹ ਕਾਰਵਾਈ ਕੀਤੀ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਦੇ ਸਾਰੇ ਪੱਤਰਕਾਰ ਵੀਰਾਂ ਦਾ ਮੈਂ ਤਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸਰਦੇ ਤੇ ਤੁਸੀਂ ਸਾਰੇ ਆਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਦਾ ਮੇਨ ਏਜੰਡਾ ਜਿਹੜੀ 24 ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ ਸ਼ਾਹਪੁਰੇ ਦੀ ਕਿਉਂਕਿ ਸਾਡੇ ਇਥੋਂ ਦੇ ਜਿਹੜੇ ਮਾਨ ਜੋ ਕਾਉਂਸਲਰ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ ਉਹਦੀ ਵਜ੍ਹਾ ਕਰਕੇ ਸਾਡੇ 24 ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ ਨਾਮਿਨੇਸ਼ਨ ਭਰੇ ਗਏ ਸੀਗੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਸਾਡੇ ਉਮੀਦਵਾਰ ਸਰਦਾਰ ਸਤਨਾਮ ਸਿੰਘ ਜੀ ਜੋ ਉਮੀਦਵਾਰ ਨੇ ਉਹਨਾਂ ਨੇ ਇੱਕ ਓਬਜੈਕਸ਼ਨ ਲਾਇਆ ਸੀਗਾ ਬਲਵਿੰਦਰ ਸਿੰਘ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਪਰ ਉਹ ਓਬਜੈਕਸ਼ਨ ਉਹਨਾਂ ਦਾ ਬਿਲਕੁਲ 100 ਤੋਂ 200% ਬਿਲਕੁਲ ਸਹੀ ਸੀਗਾ ਉਸ ਅਬਜੈਕਸ਼ਨ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਬਲਵਿੰਦਰ ਸਿੰਘ ਕੈਂਡੀਡੇਟ ਹੈ ਕਾਂਗਰਸ ਪਾਰਟੀ ਦਾ ਉਹਨੇ ਡਿਟਰਨਿੰਗ ਅਫਸਰ ਨੂੰ ਔਰ ਚੋਣ ਕਮਿਸ਼ਨਰ ਨੂੰ ਮਿਸਗਾਈਡ ਕੀਤਾ ਗਿਆ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਆਪਣੇ ਕਾਗਜ਼ ਭਰੇ ਨੇ ਔਰ ਜਿਹੜਾ ਐਨਓਸੀ ਲਿਆ ਗਿਆ ਵਾ ਕਾਰਪੋਰੇਸ਼ਨ ਦਫ਼ਤਰ ਤੋਂ ਉਹ ਬਿਲਕੁਲ ਗਲਤ ਇਸ਼ੂ ਹੋਇਆ ਵਾ ਔਰ ਜਿਨ੍ਹਾਂ ਅਫਸਰਾਂ ਨੇ ਉਹ ਇਸ਼ੂ ਕੀਤਾ ਵਾ ਉਹਨਾਂ ਵਿਰੁੱਧ ਜਿਹੜੀ ਬੰਦੀ ਕਾਰਵਾਈ ਆਸੀ ਡੀਸੀ ਸਾਹਿਬ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਉਹਨਾਂ ਦੇ ਵਿਰੁੱਧ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ ਵਿੱਥ ਪ੍ਰੂਫ ਅਸੀਂ ਤੁਹਾਨੂੰ ਇਹਦੇ ਸਾਰੇ ਸਬੂਤ ਦੇਵਾਂਗੇ ਓਬਜੈਕਸ਼ਨ ਇਹ ਲਾਇਆ ਗਿਆ ਸੀਗਾ ਕਿ ਜਿਹੜੇ ਬਲਵਿੰਦਰ ਸਿੰਘ ਆ ਉਹ ਆਪਣੇ ਘਰ ਜਿਸ ਵਿੱਚ ਰਹਿ ਰਹੇ ਨੇ ਉਹ 15 ਮਰਲੇ ਦਾ ਮਕਾਨ ਆ ਔਰ ਜਿਹੜੀ ਐਨਓਸੀ ਲਈ ਗਈ ਉਹ 5 ਮਰਲੇ ਦੀ ਲਈ ਗਈ ਹੈ ਨਾ ਉਸ ਮਕਾਨ ਦਾ ਨਕਸ਼ਾ ਪਾਸ ਨਾ ਉਹਦੀ ਕੋਈ ਬਿਲਡਿੰਗ ਫੀਸ ਤਾਰੀ ਗਈ ਹੈ ਜਦੋਂ ਕਿ ਐਨਓਸੀ ਲੈਣਾ ਹੁੰਦਾ ਹੈ ਉਸ ਵੇਲੇ ਸਾਰੇ ਡਿਪਾਰਟਮੈਂਟ ਦੀਆਂ ਸਾਰੀਆਂ ਛਾਕਾਵਾਂ ਕੋਲੋਂ ਐਲਓਸੀ ਕਲੀਅਰ ਕਰਕੇ ਲਿਆ ਜਾਂਦਾ ਉਹਨਾਂ ਦੀ ਰਿਪੋਰਟ ਹੋਈ ਹੋਣੀ ਹੁੰਦੀ ਆ ਕਿ ਇਹਨਾਂ ਦਾ ਕੋਈ ਬਿਜਲੀ ਦਾ ਬਿੱਲ ਇਹਨਾਂ ਦਾ ਕੋਈ ਪਾਣੀ ਦਾ ਬਿੱਲ ਇਹਨਾਂ ਦਾ ਕੋਈ ਸੀਵਰੇਜ ਦਾ ਬਿੱਲ ਇਹਨਾਂ ਦਾ ਕੋਈ ਬਿਲਡਿੰਗ ਦਾ ਬਿੱਲ ਕੋਈ ਵੀ ਬਕਾਇਆ ਵਾ ਤੇ ਉਹਨੂੰ ਐਨਓਸੀ ਇਸ਼ੂ ਨਹੀਂ ਹੁੰਦੀ ਔਰ ਇਹਨਾਂ ਸਾਰੀਆਂ ਹੀ ਚੀਜ਼ਾਂ ਤੋਂ ਉਹ ਬਿਲਕੁਲ ਉਹਨਾਂ ਨੇ ਸਰਾਸਰ ਗਲਤ ਕੀਤਾ ਵਾ ਜਿਹੜੇ ਇਥੋਂ ਦੇ ਮੇਰ ਸਾਹਿਬ ਨੇ ਸਾਡੇ ਉਹਨਾਂ ਨੇ ਸਰਕਾਰੀ ਦਬਾਅ ਪਾ ਕੇ ਆਪਣਾ ਮੇਰ ਦਾਬ ਕਿਉਂਕਿ ਜਿਹੜਾ ਪ੍ਰਸ਼ਾਸਨ ਜਿਹੜਾ ਉੱਥੇ ਲੱਗੇ ਅਧਿਕਾਰੀ ਨੇ ਉਹ ਮੇਰ ਸਾਹਿਬ ਦੇ ਅੰਡਰ ਨੇ ਔਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਨੇ ਤੇ ਇਹ ਐਨਓਸੀ ਗਲਤ ਜਾਰੀ ਕੀਤਾ ਆ ਸਭ ਤੋਂ ਪਹਿਲਾਂ ਜਿਹੜੀ ਆ ਉਹ ਮੇਰ ਸਾਹਿਬ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ ਔਰ ਜਿਹੜੇ ਉੱਥੋਂ ਦੇ ਜਿਨ੍ਹਾਂ ਨੇ ਇਸ਼ੂ ਕੀਤਾ ਅਧਿਕਾਰੀਆ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਇਹ ਅਸੀਂ ਪੁਰਜੋਰ ਮੰਗ ਕਰਦੇ ਆ ਆਪਣੀ ਔਰ ਜਿਹੜੇ ਅਫਸਰ ਨੇ ਜਿਹੜੇ ਮੌਕੇ ਦੇ ਕਲਰਕ ਨੇ ਉਹਨਾਂ ਨੇ ਜਾ ਕੇ ਇਹ ਵੈਰੀਫਾਈ ਕੀਤਾ ਵਾ ਜਿੱਤੀ ਰਿਪੋਰਟ ਜਿਹੜੀ ਆ ਉਹ ਤੁਹਾਡੇ ਕੋਲ ਆ ਵਾ ਜੇ ਕਹੋ ਮੈਂ ਪੜ੍ਹ ਕੇ ਸੁਣਾ ਦਿੰਦਾ ਵਾ ਔਰ ਜਿਸ ਮਕਾਨ ਵਿੱਚ ਪ੍ਰਾਰਥੀ ਰਹਿ ਰਿਹਾ ਹੈ ਲਗਭਗ 15 ਮਰਲੇ ਦਾ ਬੰਦਾ ਹੈ ਇਸ ਜਗ੍ਹਾ ਦੀ ਪ੍ਰਾਪਰਟੀ ਟੈਕਸ ਬੰਦਾ ਹੈ ਜੋ ਕਿ ਪ੍ਰਾਰਥੀ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਗਿਆ ਇਹ ਥੱਲੇ ਰਿਪੋਰਟਾਂ ਨੇ ਇਹ ਬਿਲਡਿੰਗ ਦੀ ਉਹਨਾਂ ਦੀ 24x 45.5 ਫੁੱਟ ਉਹਨਾਂ ਦਾ ਮੱਥਾ ਹੈ ਔਰ ਰਜਿਸਟਰੀ ਦੀਆਂ ਕਾਪੀਆਂ ਨਾਲ ਨੇ ਉਹ ਐਨਓਸੀ ਬਿਲਕੁਲ ਸਰਾਸਰ ਜਿਹੜਾ ਨਾ ਉਹ ਗਲਤ ਦਿੱਤਾ ਗਿਆ ਵਾ ਅਸੀਂ ਫਿਰ ਇੱਕ ਵਾਰੀ ਰਿਟਰਨਿੰਗ ਅਫਸਰ ਸਾਹਿਬ ਨੂੰ ਫਾਈਨਲ ਅਥਾਰਟੀ ਡੀਸੀ ਸਾਹਿਬ ਨੇ ਉਹਨਾਂ ਤੋਂ ਮੰਗ ਕਰਦੇ ਆਂ ਕਿ ਇਹਨਾਂ ਦੇ ਵਿਰੁੱਧ ਜਿਹੜੀ ਪੂਰੀ ਕਾਰਵਾਈ ਹੋਣੀ ਚਾਹੀਦੀ ਔਰ ਲੀਗਲੀ ਇਹਨਾਂ ਦੇ ਕਾਗਜ਼ ਜਿਹੜੇ ਰਿਜੈਕਟ ਹੁੰਦੇ ਸੀ ਜਿਹੜੇ ਸਰਕਾਰੀ ਦਬਾਅ ਥੱਲੇ ਆਣ ਕੇ ਮੇਅਰ ਸਾਹਿਬ ਦੇ ਔਰ ਇੱਥੋਂ ਦੇ ਜਿਹੜੇ ਸਾਬਕਾ ਵਿਧਾਇਕ ਰਹੇ ਚੁੱਕੇ ਨੇ ਇੱਥੋਂ ਦੇ ਇੰਚਾਰਜ ਰਹੇ ਨੇ ਸਦਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਇਹ ਗਲਤ ਕੰਮ ਕਰਵਾਇਆ ਉਹਦੇ ਉੱਤੇ ਪੂਰਾ ਤਾਂ ਪੂਰਾ ਐਕਸ਼ਨ ਲੈ ਕੇ ਉਹਨਾਂ ਦੇ ਕਾਗਜ਼ ਵੀ ਰਿਜੈਕਟ ਹੋਣੇ ਚਾਹੀਦੇ ਔਰ ਉਹਨਾਂ ਦੇ ਜਿਹੜੇ ਆ ਬਣਦੀ ਕਾਰਵਾਈ ਉਹਨਾਂ ਅਫਸਰਾਂ ਤੇ ਪੂਰਜੋਰ ਮੰਗ ਕਰਦੇ ਹੋਣੀ ਚਾਹੀਦੀ ਕਿਸੇ ਸਿਆਸੀ ਦਬਾਅ ਦੀ ਗੱਲ ਕਰਦੇ ਹਾਂ ਜੀ ਇੱਕ ਜਿਹੜੀ ਨਗਰ ਨਿਗਮ ਹੈ ਉੱਥੇ ਕਾਂਗਰਸ ਦਾ ਰਾਜ ਹੈ ਲੇਕਿਨ ਬਾਕੀ ਜਗ੍ਹਾ ਦੇ ਉੱਤੇ ਤਾਂ ਆਪਣਾ ਆਮ ਆਦਮੀ ਪਾਰਟੀ ਹੈ ਜਿਹੜਾ ਇਹ ਤਾਂ ਚੱਲਦਾ ਜਿਹੜਾ ਸਰਕਾਰੀ ਦਬਾਅ ਦੀ ਗੱਲ ਕਰ ਰਹੇ ਅਸੀਂ ਜਿਹੜੀ ਫਾਈਨਲ ਅਥਾਰਟੀ ਜਿੰਨੇ ਐਨਓਸੀ ਜਾਰੀ ਕਰਨਾ ਹੁੰਦਾ ਉਹ ਮਿਊਸਪਲ ਕਾਰਪੋਰੇਸ਼ਨ ਹੈ ਮਿਊਸਪਲ ਕਾਰਪੋਰੇਸ਼ਨ ਦੇ ਜਿਹੜੇ ਕਲਰਕ ਨੇ ਉਹਨਾਂ ਨੇ ਰਿਪੋਰਟ ਕਰਨੀ ਹੁੰਦੀ ਆ ਕਾਰਪੋਰੇਸ਼ਨ ਦੇ ਜਿਹੜੇ ਕਲਰਕ ਨੇ ਉਹਨਾਂ ਨੇ ਰਿਪੋਰਟ ਬਿਲਕੁਲ ਸਹੀ ਕੀਤੀ ਆ ਔਰ ਉਹਦੇ ਤੇ ਕਲੀਅਰ ਕਟ ਉਹਨਾਂ ਦੇ ਸਾਈਨ ਨੇ ਉਹਨਾਂ ਨੇ ਕਿਹਾ ਵਾ ਕਿ ਇਹ ਜਿਹੜੇ ਪੰਜ ਮਰਲੇ ਦੇ ਘਰ ਦੀ ਐਨੋਸੀ ਲੈ ਰਹੇ ਨੇ ਜਗਾ ਇਹਨਾਂ ਦੀ ਮੌਕੇ ਤੇ ਜਾ ਕੇ ਦੇਖੀ ਗਈ ਹੈ 15 ਮਰਲੇ ਆ ਔਰ ਉਹਦਾ ਪ੍ਰਾਪਰਟੀ ਟੈਕਸ ਔਰ ਉਹਦੀ ਬਿਲਡਿੰਗ ਫੀਸ ਨਹੀਂ ਅਦਾ ਕੀਤੀ ਗਿਆ ਸਾਰੇ ਅਧਿਕਾਰੀਆਂ ਦੇ ਸਾਈਨ ਨੇ ਪਰ ਉਹਦੇ باوجود ਜਿਹੜੇ ਇਥੋਂ ਦੇ ਮੇਅਰ ਨੇ ਉਹ ਕਾਂਗਰਸ ਪਾਰਟੀ ਦੇ ਨੇ ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਨਾ ਉਹ ਗਲਤ ਇਸ਼ੂ ਕਰਵਾਇਆ ਗਿਆ ਵਾ ਔਰ ਐਸੇ ਕਰਕੇ ਸਾਡੇ ਸਤਕਾਰਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਕਹਿ ਰਹੇ ਨੇ ਬਟਾਲਾ ਵਾਸੀਆਂ ਨੂੰ ਕਿ ਇਹੋ ਜਿਹੇ ਜਿਹੜੇ ਗਲਤ ਕੰਮ ਬੈਟ ਇਹ ਹੋ ਰਹੇ ਨੇ ਸਾਡਾ ਮੇਅਰ ਬਣਨਾ ਚਾਹੀਦਾ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹ ਮੰਗ ਵੀ ਕਰਦੇ ਸ਼ਹਿਰ ਵਾਸੀਆਂ ਕੋ ਕਿ ਮੇਅਰ ਜਿਹੜਾ ਉਹ ਵੀ ਆਮ ਆਦਮੀ ਪਾਰਟੀ ਦਾ ਹੋਵੇ ਤਾਂ ਜੋ ਨਿਰੋਲ ਜਿਹੜਾ ਨਾ ਸਾਰਾ ਕੰਮ ਪਾਰਦਰਸ਼ੀ ਤਰੀਕੇ ਨਾਲ ਕੀਤਾ ਜਾ ਸਕੇ ਕਿਵਾਰ ਜਦੋਂ ਆਬਜੈਕਸ਼ਨਾਂ ਉਹ ਸਮਾਉਂਦਾ ਸੁਰੋ ਕਿਉਂ ਨਹੀਂ ਆਬਜੈਕਸ਼ਨ ਲਾਈ ਗਈ ਜੇਕਰ ਲਾਈ ਗਈ ਤੇ ਉਦੋਂ ਇਸ ਉਮੀਦਵਾਰ ਦੇ ਕਾਲਜਾਨ ਤੇ ਕਾਰਵਾਈ ਕਿਉਂ ਨਹੀਂ ਹੋਈ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ तमाम ਸਾਰੇ ਆਏ ਹੋਏ ਬਹੁਤ ਹੀ ਸਨਮਾਨਿਤ ਪੱਤਰਕਾਰ ਵੀਰਾਂ ਦਾ ਇੱਥੇ ਆਉਣ ਤੇ ਬਹੁਤ ਦਿਲਜੰਗਰਾਈਆਂ ਤੋਂ ਧੰਨਵਾਦ ਕਰਦਾ ਹਾਂ ਜਿਸ ਤਰ੍ਹਾਂ ਕਿ ਬਿੱਟੂ ਭਾਜੀ ਨੇ ਬੜੀ ਡਿਟੇਲ ਨਾਲ ਦੱਸਿਆ ਕਿ ਕੱਲ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਨੇ ਵਾਰਡ ਨੰਬਰ 24 ਦੇ ਵਿੱਚ ਔਰ ਉਹਨਾਂ ਵੱਲੋਂ ਇੱਕ ਲਿਖਤੀ ਰੂਪ ਦੇ ਵਿੱਚ ਐਪਲੀਕੇਸ਼ਨ ਦਿੱਤੀ ਗਈ ਕਿ ਜਿਹੜਾ ਕਾਂਗਰਸ ਪਾਰਟੀ ਦੇ ਤਰਫੋਂ ਜਿਹੜਾ ਬਲਵਿੰਦਰ ਸਿੰਘ ਨਾਮ ਦਾ ਕੋਈ ਸ਼ਖਸ ਜਿਹੜਾ ਇਲੈਕਸ਼ਨ ਲੜਨ ਵਾਸਤੇ ਉਹਨੇ ਨਾਮਕਨ ਪੱਤਰ ਭਰੇ ਨੇ ਔਰ ਉਹਦੇ ਵਿੱਚ ਕੁਝ ਖਾਮੀਆਂ ਹੋਣ ਦੇ ਬਾਵਜੂਦ ਉਸ ਨੂੰ ਐਨਓਸੀ ਜਾਰੀ ਕੀਤਾ ਗਿਆ ਔਰ ਉਹਨੇ ਅਬਜੈਕਸ਼ਨ ਲਾਏ ਨੇ ਵੀ ਜਿਸ ਜਗ੍ਹਾ ਦੇ ਉੱਤੇ ਉਹ ਰਹਿ ਰਿਹਾ ਉਹ 15 ਮਰਲੇ ਆ ਲੇਕਿਨ ਉਹਨੇ ਆਪਣੇ ਕਾਗਜ਼ਾਂ ਦੇ ਵਿੱਚ ਆਪਣੀ ਸ਼ੋ ਜਿਹੜੀ ਆਪਣੀ ਪ੍ਰਾਪਰਟੀ 5 ਮਰਲੇ ਕੀਤੀ ਗਈ ਹੈ ਉਹਦੀ ਦਖਾਸਤ ਦੇ ਉੱਤੇ ਹੀ ਕਾਰਵਾਈ ਕਰਦਿਆ ਹੋਇਆ ਜੋ ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਦੇ ਜੋ ਅਧਿਕਾਰੀ ਨੇ ਉਹਨਾਂ ਮੌਕੇ ਤੇ ਜਾਇਜ਼ਾ ਲਿਆ ਔਰ ਇਹ ਗੱਲ ਲਿਖਤੀ ਰੂਪ ਦੇ ਵਿੱਚ ਉਹਨਾਂ ਰਿਪੋਰਟ ਬਣਾ ਕੇ ਦਿੱਤੀ ਹੈ ਕਿ ਜੋ ਸਤਨਾਮ ਸਿੰਘ ਨੇ ਅਬਜੈਕਸ਼ਨ ਲਾਏ ਨੇ ਇਹ ਸੱਚ ਨੇ ਉਹ ਆਦਮੀ 15 ਮਰਲੇ 'ਚ ਰਹਿ ਰਿਹਾ ਔਰ ਐਗਰੀਕਲਚਰ ਲੈਂਡ ਹੈ ਉਹਦਾ ਨਾਂ ਨਕਸ਼ਾ ਪਾਸ ਹੋਇਆ ਨਾਮ ਦੀ ਬੰਦੀ ਫੀਸ ਜਮ੍ਹਾਂ ਕਰਾਈ ਗਈ ਹੈ ਕਾਰਪੋਰੇਸ਼ਨ 'ਚ ਔਰ ਇੰਨੇ ਜਿਹੜੀ ਦੇ ਗਲਤੀਆਂ ਹੋਣ ਦੇ ਬਾਵਜੂਦ ਇਹ ਐਨਓਸੀ ਜਾਰੀ ਕਰਨਾ ਔਰ ਐਨਓਸੀ ਜਾਰੀ ਕਰਨ ਦੇ ਵਿੱਚ ਕਿਸ ਤਾਕਤ ਦਾ ਹੱਥ ਹੈ ਅਸੀਂ ਡਿਮਾਂਡ ਕਰਨੇ ਆਂ ਵੀ ਉਸ ਜਿਹੜੀ ਉਹ ਸ਼ਖਸੀਅਤ ਹੈ ਜਿਹੜੀ ਬੈਠੀ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ ਉਸ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈ ਉਹ ਬੰਦੀ ਕੀਤੀ ਜਾਏ ਜੇ ਉੱਤੇ ਐਫਆਈਆਰ ਬੰਦੀ ਹੈ ਤੇ ਐਫਆਈਆਰ ਕੀਤੀ ਜਾਏ ਜੇ ਉਹਨੂੰ ਹੋਰ ਕੋਈ ਵਿਭਾਗੀਏ ਕਾਰਵਾਈ ਬੰਦੀ ਹੈ ਤਾਂ ਉਹ ਤੋ ਜ਼ਰੂਰ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਐਸਾ ਕੰਮ ਜਿਹੜਾ ਹੈ ਉਹ ਕਾਰਪੋਰੇਸ਼ਨ ਦੇ ਵਿੱਚ ਗਲਤ ਤਰੀਕੇ ਨਾਲ ਨਾ ਕੀਤਾ ਜਾਏ ਚਾਹੇ ਉਹ ਜਿੱਦਾਂ ਉਹਨੂੰ ਦੱਸਿਆ ਪੋਲਿਟੀਕਲ ਦਬਾਅ ਪੋਲਿਟੀਕਲ ਦਬਾਅ ਸਿਰਫ ਕਾਰਪੋਰੇਸ਼ਨ ਕਾਂਗਰਸ ਦੀ ਹੋਣ ਕਰਕੇ ਆ ਕਿਉਂਕਿ ਮੇਅਰ ਦੇ ਅੰਡਰ ਸਾਰੇ ਕੰਮ ਚੱਲਦੇ ਨੇ ਲੇਕਿਨ ਜਿਹੜੀ ਰਿਪੋਰਟ ਜਿਹੜੀ ਗਈ ਹੈ ਜਿਹੜੀ ਆਪਣਾ ਸਬੰਧਿਤ ਅਧਿਕਾਰੀਆਂ ਨੇ ਜਿਹੜੀ ਰਿਪੋਰਟ ਬਣਾਈ ਹੈ ਉਹ ਬਿਲਕੁਲ ਜਿਹੜੀ ਸੱਚ ਹੈ ਉਹਦੀ ਰਿਪੋਰਟ ਦੇ ਆਧਾਰ ਤੇ ਅਸੀਂ ਕੋਈ ਕਾਰਵਾਈ ਦੀ ਡਿਮਾਰਟ ਕਰਨੀ ਹੈ